ਸਤਨਾਮ ਵਾਹਿਗੁਰੂ।
ਆ ਡੱਗਾ ਲਾ ਲਿਆ ਨੱਕ
ਅੱਲਾ ਨਾ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਲਾ ਲਿਆ ਵੇ।
ਬੋਲੋ ਬੇਬੇ।
ਲਾ ਲਿਆ ਡੱਗਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਹਰੇ ਬਹੁਤ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਤਾ ਜੀ ਨੂੰ ਜਿਵੇਂ ਤੁਸੀਂ ਦੇਖਿਆ, ਇਹ ਕੰਦੋਲੇ ਵਾਲੇ ਮਾਤਾ ਜੀ ਹੈ ਜੀ, ਮਾਤਾ ਬਿਮਲਾ ਦੇਵੀ। ਤੇ ਇਹਨਾਂ ਨੂੰ ਮਾਤਾ ਜੀ ਨੂੰ ਅਸੀਂ ਕੰਦੋਲੇ ਪਿੰਡ ਤੋਂ ਲੈ ਕੇ ਆਏ ਸੀ। ਆਦਮਪੁਰ ਏਅਰਪੋਰਟ ਦੇ ਬਿਲਕੁਲ ਨੇੜੇ ਪਿੰਡ ਆ, ਬਿਲਕੁਲ ਆਜ਼ਾਦੀ ਵਿੱਚ, ਤੇ ਜਲੰਧਰ ਡਿਸਟ੍ਰਿਕਟ ਦਾ ਪਿੰਡ ਆ। ਤੇ ਇਹ ਮਾਤਾ ਜੀ ਦੇ ਹਾਲਾਤ ਤੁਸੀਂ ਦੇਖੇ ਸੀ, ਨਾਲ ਇਹਨਾਂ ਦੇ ਹਸਬੈਂਡ ਸੀ ਮਾਤਾ ਜੀ ਦੇ, ਬਾਪੂ ਤਰਸੇਮ ਸਿੰਘ, ਤੇ ਜਿਹੜੇ ਆਦਮਪੁਰ ਏਅਰਪੋਰਟ ਦੇ ਵਿੱਚ ਕਿਸੇ ਟਾਈਮ ਜੌਬ ਕਰਦੇ ਸੀ, ਉੱਥੋਂ ਰਿਟਾਇਰ ਹੋਏ। ਬੱਚਾ ਇਹਨਾਂ ਦੇ ਕੋਈ ਨਹੀਂ ਸੀਗਾ। ਤੇ ਮਾਤਾ ਜੀ ਚਾਰ ਸਾਲਾਂ ਤੋਂ ਪੈਰਾਲਾਈਜ਼ ਹੋ ਗਏ ਸੀ, ਘਰ ਦੇ ਵਿੱਚ ਹੀ ਬੰਦ ਪਏ ਸੀ ਕਮਰੇ 'ਚ, ਤੇ ਚਾਰ ਸਾਲਾਂ ਦੀ ਟਾਇਲਟ ਵੀ ਉਸੇ ਕਮਰੇ ਦੇ ਵਿੱਚ ਹੀ ਪਈ ਸੀਗੀ। ਤੇ ਜਦੋਂ ਮੰਜਾ ਗਲ ਜਾਂਦਾ ਸੀ ਤਾਂ ਬਾਪੂ ਜੀ ਚੱਕ ਕੇ ਦੂਸਰੇ ਮੰਜੇ ਤੇ ਕਰ ਦਿੰਦੇ ਸੀ ਮਾਤਾ ਜੀ ਨੂੰ। ਤੇ ਮਾਤਾ ਜੀ ਦਾ ਪੂਰੇ ਸਰੀਰ ਤੇ ਪਿਛਲੇ ਪਾਸੇ ਜ਼ਖਮ ਹੋ ਗਏ ਸੀ ਤੇ ਕੀੜੇ ਪਏ ਹੋਏ ਸੀਗੇ। ਤੇ ਵਾਹਿਗੁਰੂ ਨੇ ਸੇਵਾ ਲਾਈ, ਸੱਚੇ ਪਾਤਸ਼ਾਹ ਨੇ ਬੜੀ ਜਿੱਦੋ ਜਹਿਦ ਨਾਲ ਮਾਤਾ ਜੀ ਨੂੰ ਉੱਥੋਂ ਲੈ ਕੇ ਆਏ ਸੀ, ਜਿਹੜੇ ਕਿ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਪੈਨਸ਼ਨ ਵੀ ਆਉਂਦੀ ਹੈ ਮਾਤਾ ਜੀ ਤੇ ਬਾਪੂ ਜੀ ਨੂੰ, ਪਰ ਰੋਟੀ ਤੋਂ ਵੀ ਮੁਹਤਾਜ ਸੀਗੇ, ਪਾਣੀ, ਜਾਣੀ ਕਿ ਘਰ ਦੇ ਵਿੱਚ ਕੁਛ ਵੀ ਇਹੋ ਜਿਹਾ ਨਹੀਂ ਸੀ ਜਿਹੜਾ ਆਪਾਂ ਘਰ ਦੇ ਵਿੱਚ ਹੁੰਦਾ ਵਾ। ਬਹੁਤ ਮਾੜੇ ਹਾਲਾਤਾਂ ਦੇ ਵਿੱਚ ਸੀਗੇ। ਬਾਪੂ ਜੀ ਦੀ ਮੈਂਟਲੀ ਕੰਡੀਸ਼ਨ ਠੀਕ ਨਹੀਂ ਸੀਗੀ, ਡਿਪਰੈਸ਼ਨ 'ਚ ਗਏ ਹੋਏ ਸੀ। ਮਾਤਾ ਜੀ ਪੈਰਾਲਾਈਜ਼ ਹੋ ਗਏ ਸੀਗੇ, ਤੁਰ ਨਹੀਂ ਸਕਦੇ ਸੀਗੇ ਤੇ ਮੰਜੇ ਦੇ ਉੱਪਰ ਹੀ ਪਏ ਸੀਗੇ। ਤੇ ਹੁਣ ਮਾਤਾ ਜੀ ਵੀ ਠੀਕ ਸੀ ਬਹੁਤ ਜ਼ਿਆਦਾ, ਵਾਹਿਗੁਰੂ ਦੀ ਕਿਰਪਾ ਨਾਲ। ਬਾਪੂ ਜੀ ਵੀ ਕਾਫੀ ਠੀਕ ਆ, ਮਾਤਾ ਜੀ ਵੀ ਬਾਂਹ ਵੀ ਸਿੱਧੀ ਹੋਣ ਲੱਗ ਗਈ ਸੀ, ਲੱਤ ਦੀ ਵੀ ਐਕਸਰਸਾਈਜ਼ ਚੱਲਦੀ ਸੀ, ਫਿਜ਼ੀਓਥੈਰੇਪੀ ਵਗੈਰਾ, ਤੇ ਤਾਂ ਵਾਹਵਾ ਫਰਕ ਸੀ ਅੱਗੇ ਨਾਲੋਂ ਬਹੁਤ ਜ਼ਿਆਦਾ ਜੀ। ਤੇ ਪਰ ਕੁਛ ਦਿਨ ਪਹਿਲਾਂ, ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਮਾਤਾ ਜੀ ਜ਼ਿਆਦਾ ਥੋੜ੍ਹੇ ਜਿਹੇ ਢਿੱਲੇ ਹੋ ਗਏ, ਇਨਫੈਕਸ਼ਨ ਵੱਧ ਗਈ, ਈ ਐਸ ਆਰ ਬਹੁਤ ਜ਼ਿਆਦਾ ਵੱਧ ਗਿਆ ਸੀ ਮਾਤਾ ਜੀ ਦਾ। ਤੇ ਉਹਦੇ ਕਾਰਨ ਹਸਪੀਟਲ ਦੇ ਵਿੱਚ ਮਾਤਾ ਜੀ ਨੂੰ ਐਡਮਿਟ ਕਰਾਇਆ ਵਾ। ਦੀਪਕ ਹਸਪੀਟਲ ਦੇ ਵਿੱਚ ਆਈ ਸੀ ਯੂ ਦੇ ਵਿੱਚ ਇਸ ਟਾਈਮ ਐਡਮਿਟ ਆ ਮਾਤਾ ਜੀ। ਇਹਨਾਂ ਦਾ ਟ੍ਰੀਟਮੈਂਟ ਚੱਲਦਾ ਡਾਕਟਰ ਮਨੀਤ ਦੇ ਅੰਡਰ। ਡਾਕਟਰ ਮਨੀਤ ਕੌਰ ਮੈਡੀਸਨ ਦੇ ਡਾਕਟਰ ਆ, ਬਹੁਤ ਅੱਛੇ ਭੈਣ ਜੀ, ਸਾਡਾ ਯਾਨੀ ਕਿ ਪੇਸ਼ੈਂਟਸ ਦਾ ਬਹੁਤ ਖਿਆਲ ਰੱਖਦੇ ਨੇ। ਤੇ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸੇਵਾ ਅਸੀਂ ਕਰ ਰਹੇ ਹਾਂ, ਪਰ ਤੁਹਾਡੀਆਂ ਦੁਆਵਾਂ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਮਾਤਾ ਜੀ ਨੂੰ ਇਸ ਟਾਈਮ ਇਹਨਾਂ ਦੀ ਸਿਹਤਯਾਬੀ ਵਾਸਤੇ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਆ। ਜ਼ਰੂਰ ਮਾਤਾ ਜੀ ਦੇ ਵਾਸਤੇ ਇੱਕ ਅਰਦਾਸ ਕਰਿਓ ਵਾਹਿਗੁਰੂ ਅੱਗੇ, ਕਿਉਂਕਿ ਇਹਨਾਂ ਨੇ ਬੜਾ ਨਰਕ ਭਰੀ ਜ਼ਿੰਦਗੀ ਜਿਉਣੀ ਆ। ਪਿਛਲੇ ਚਾਰ ਸਾਲਾਂ ਤੋਂ ਉਹੀ ਟੋਇਲਟ ਨਾਲ ਲਿਬੜੇ ਹੋਏ ਹੱਥਾਂ ਨਾਲ ਪ੍ਰਸ਼ਾਦਾ ਛਕਦੇ ਸੀ, ਤੇ ਕਮਰੇ ਦੇ ਵਿੱਚ ਪੂਰੇ 'ਚ ਟੋਇਲਟ, ਬੈੱਡ ਦੇ ਉੱਪਰ, ਬਿਸਤਰੇ ਦੇ ਵਿੱਚ, ਕੱਪੜਿਆਂ ਦੇ ਵਿੱਚ ਕੀੜੇ ਯਾਨੀ ਕਿ ਸੁੰਡ ਚੱਲੇ ਹੋਏ ਸੀਗੇ। ਇਸ ਹਾਲਾਤ ਦੇ ਵਿੱਚ ਮਾਤਾ ਜੀ ਜ਼ਿੰਦਗੀ ਕੱਟ ਰਹੇ ਸੀ। ਤੇ ਹੁਣ ਕੁਛ ਚੰਗੀ ਜ਼ਿੰਦਗੀ ਕੱਟ ਸਕਣ, ਸੱਚੇ ਪਾਤਸ਼ਾਹ ਸਾਤੋਂ ਸੇਵਾ ਲੈ ਸਕਣ ਮਾਤਾ ਜੀ ਦੀ, ਤੇ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਤਾਂ ਜੋ ਮਾਤਾ ਜੀ ਠੀਕ ਹੋ ਕੇ ਚੰਗੀ ਸਿਹਤਯਾਬੀ ਭਰੀ ਜ਼ਿੰਦਗੀ ਜਿਉ ਲੈਣ ਤੇ ਆਪਣੇ ਉਸ ਘਰ ਨੂੰ ਦੁਬਾਰਾ ਇੱਕ ਘਰ ਬਣਾ ਸਕਣ ਜੀ। ਤੇ ਇੰਨੀਆਂ ਕੁ ਬੇਨਤੀਆਂ ਸੀ। ਤੇ ਇੱਦਾਂ ਹੀ ਇੱਕ ਮਾਤਾ ਜੀ ਹੋਰ ਨੇ ਸਾਡੇ।
ਇਹ ਮਾਤਾ ਜੀ ਕਾਠਗੜ੍ਹ ਵਾਲੇ ਨੇ, ਤੁਸੀਂ ਦੇਖਿਆ ਹੋਣਾ ਕਾਠਗੜ੍ਹ ਤੋਂ ਅਸੀਂ ਲੈ ਕੇ ਆਏ ਸੀਗੇ ਬਲਾਚੌਰ ਦੇ ਵਿੱਚ, ਜਲੰਧਰ।
चाचा।
ਇਹਨਾਂ ਦਾ ਵੀ ਜਾਣੀ ਕਿ ਉਹੀ ਦੁਆਬੇ ਏਰੀਏ ਦੇ ਵਿੱਚੋਂ ਬਲਾਚੌਰ ਤਹਿਸੀਲ ਤੇ ਨਵਾਂ ਸ਼ਹਿਰ ਡਿਸਟ੍ਰਿਕਟ ਆ। ਤੇ ਬਿਨਾਂ ਕੱਪੜਿਆਂ ਤੋਂ ਹੀ ਮਾਤਾ ਜੀ ਪਿਛਲੇ ਸੱਤ ਅੱਠ ਸਾਲਾਂ ਤੋਂ ਸੜਕ ਦੇ ਉੱਪਰ ਸੌਂਦੇ ਸੀ। ਬਹੁਤ ਮਾੜੀ ਕੰਡੀਸ਼ਨ 'ਚ ਮਿਲੇ। ਤੁਹਾਨੂੰ ਜਿਵੇਂ ਦੱਸਿਆ ਸੀਗਾ, ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਸੀਗਾ, ਪਰ ਵਾਹਿਗੁਰੂ ਦੀ ਏਡੀ ਕਿਰਪਾ, ਬਿਲਕੁਲ ਮਾਤਾ ਜੀ ਠੀਕ ਆ ਹੁਣ, ਦੁਬਾਰਾ ਬਰਾਬਰ ਹੋ ਗਿਆ। ਐਚ ਬੀ ਵੀ ਇਹਨਾਂ ਦਾ ਗਿਆਰਾਂ ਬਾਰਾਂ ਗ੍ਰਾਮ ਹੋ ਗਿਆ। ਸੈੱਲ ਸੀ ਜਿਹੜੇ ਪਲੇਟਲੇਟ ਸੈੱਲ, ਉਹ ਬਹੁਤ ਜ਼ਿਆਦਾ ਘੱਟ ਗਏ ਸੀਗੇ ਤੇ ਉਹ ਵੀ ਹੁਣ ਵੱਧ ਗਏ ਆ। ਇਹਨਾਂ ਦੇ ਪਲੇਟਲੇਟ ਸੈੱਲ ਵੀ ਬਹੁਤ ਬਰਾਬਰ ਹੋ ਚੱਲੇ ਆ। ਤੇ ਮਾਤਾ ਜੀ ਦੀ ਬਾਂਹ ਤੇ ਲੱਤ ਵੀ ਦੇਖੋ ਚੱਲਣ ਲੱਗ ਗਈ ਆ। ਆਹ ਬਾਂਹ ਤੇ ਅਟੈਕ ਆਇਆ ਸੀ ਮਾਤਾ ਜੀ ਦੇ, ਆ ਦੇਖੋ ਕਿੱਦਾਂ ਆ ਪੂਰਾ ਹੱਥ ਹੁਣ ਮਾਤਾ ਜੀ ਚਲਾਉਣ ਲੱਗ ਚੱਲੇ ਆ ਜੀ। ਤੇ ਆਹ ਸਾਈਡ, ਖੱਬੀ ਸਾਈਡ ਇਹਨਾਂ ਦਾ ਪੈਰਾਲਾਈਜ਼ ਹੋਇਆ ਸੀ। ਮਾਤਾ ਜੀ ਠੀਕ ਹੋ ਤੁਸੀਂ?
क्या ठीक से जा, आगे ठीक है।
ਠੀਕ ਹੈ? ਜਾਊਂ ਮੈਂ?
हाँ जा,
ਮਾਈ ਤੁਹਾਡਾ ਨਾਮ ਕਿਆ ਹੈ?
और सब जा।
ਪ੍ਰੀਕਸ਼ਾ ਬਾਈ।
हाँ।
ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਵੀ ਅਸੀਂ ਇੱਥੇ ਮਾਤਾ ਜੀ ਦਾ ਨਾਮ ਕਾਠਗੜ੍ਹ ਵਾਲੇ ਮਾਤਾ ਜੀ ਲਿਖਿਆ ਹੋਇਆ ਸੀ, ਪਰ ਇਹਨਾਂ ਨੇ ਆਪਣਾ ਨਾਮ ਦੱਸਿਆ, ਪ੍ਰੀਕਸ਼ਾ ਬਾਈ ਨਾਮ ਹੈ ਇਹਨਾਂ ਦਾ। ਤੇ ਇਹਨਾਂ ਦੇ ਸਰੀਰ ਦੇ ਉੱਪਰ ਜਿਹੜੇ ਟੈਟੂ ਬਣੇ ਹੋਏ ਆ ਉਹ ਵੀ ਤੁਹਾਨੂੰ ਦਿਖਾਏ ਆ ਕਿ ਵੀ ਕਿਸੇ ਸ਼ਾਇਦ ਕਬੀਲੇ ਨਾਲ ਸੰਬੰਧਿਤ ਹੋਣ ਜਾਂ ਕਿਸੇ ਐਦਾਂ ਦੇ ਸਮਾ ਸਮੁਦਾਇ ਨਾਲ ਜਾਂ ਸਮਾਜ ਦੇ ਨਾਲ ਰਿਲੇਟਡ ਹੋਣ। ਇਹਦੇ ਬਾਰੇ ਤੁਸੀਂ ਪਲੀਜ਼ ਜ਼ਰੂਰ ਸਾਡੀ ਵੀਡੀਓ ਨੂੰ ਦੇਖ ਕੇ ਜਾਣਕਾਰੀ ਦਿਓ ਸਾਨੂੰ ਵੀ ਆਪਾਂ ਮਾਤਾ ਜੀ ਦਾ ਘਰ-ਬਾਰ ਲੱਭ ਸਕੀਏ। ਮਾਤਾ ਜੀ ਆਪਣਾ ਨਾਮ ਪ੍ਰੀਕਸ਼ਾ ਬਾਈ ਦੱਸਦੇ ਆ ਤੇ ਸੱਚੇ ਪਾਤਸ਼ਾਹ ਮਿਹਰ ਕਰਨ ਵੀ ਇਹ ਸਾਡੀ ਵੀ ਇੱਕ ਪ੍ਰੀਖਿਆ ਹੀ ਆ ਵੀ ਮਾਤਾ ਜੀ ਠੀਕ ਹੋ ਕੇ ਆਪਣੀ ਚੰਗੀ ਜ਼ਿੰਦਗੀ ਦੁਬਾਰਾ ਜਿਉ ਸਕਣ, ਜਿੱਦਾਂ ਇਹਨਾਂ ਨੇ ਰੋਡ ਦੇ ਉੱਪਰ ਆਪਣੀ ਜ਼ਿੰਦਗੀ ਕੱਟੀ ਆ ਇੰਨੇ ਮਾੜੇ ਹਾਲਾਤਾਂ ਦੇ ਵਿੱਚ, ਤਾਂ ਉਹਨੂੰ ਅਸੀਂ ਕੁਛ ਰਿਲੀਫ ਦੇ ਸਕੀਏ, ਮਾਤਾ ਜੀ ਨੂੰ ਚੰਗੀ ਜ਼ਿੰਦਗੀ ਦੇ ਸਕੀਏ ਜੀ। ਤੇ ਤੁਹਾਡੀਆਂ ਦੁਆਵਾਂ ਦੀ ਬਹੁਤ ਲੋੜ ਆ ਤੇ ਇੱਕ ਬੇਨਤੀ ਕਰਦੇ ਹਾਂ, ਤੁਹਾਡੀਆਂ ਦੁਆਵਾਂ ਕੰਮ ਵੀ ਕਰ ਰਹੀਆਂ ਨੇ ਤੇ ਮਾਤਾ ਦੀ ਜ਼ਿੰਦਗੀ ਜਿਹੜੀ ਕਿ ਵਾਹਿਗੁਰੂ ਨੇ ਬਖਸ਼ਤੀ ਆ, ਮਾਤਾ ਜੀ ਠੀਕ ਹੋਣ ਦੀ ਕਗਾਰ ਤੇ ਆ, ਅੱਗੇ ਨਾਲੋਂ ਬਹੁਤ ਫਰਕ ਆ। ਪਹਿਲਾਂ ਬੋਲਦੇ ਨਹੀਂ ਸੀ, ਪਿਛਲੇ ਚਾਰ ਦਿਨਾਂ ਤੋਂ ਤਾਂ ਬਿਲਕੁਲ ਇੱਦਾਂ ਸੀਗਾ ਵੀ ਡਾਕਟਰ ਵੀ ਕਹਿ ਰਹੇ ਸੀ ਕੁਛ ਚਾਂਸ ਪਤਾ ਨਹੀਂ ਹੈ ਜਾਂ ਨਹੀਂ, ਪਰ ਇੰਪਰੂਵਮੈਂਟ ਬਹੁਤ ਜ਼ਿਆਦਾ ਠੀਕ ਆ। ਮਾਤਾ ਜੀ ਗੱਲਾਂ ਕਰਨ ਲੱਗ ਗਏ। ਸਭ ਤੋਂ ਵੱਡੀ ਗੱਲ ਤਾਂ ਇਹਨਾਂ ਨੇ ਆਪਣਾ ਨਾਮ ਵੀ ਦੱਸਿਆ ਵਾ ਹੁਣ। ਤੇ ਇਹੀ ਸੱਚੇ ਪਾਤਸ਼ਾਹ ਦੀ ਦੇ ਸਾਡੇ ਕਲਗੀਆਂ ਵਾਲੇ ਦੇ ਚਮਤਕਾਰ ਆ ਤੇ ਜਿਹੜੇ ਇੱਦਾਂ ਦੇ ਜਿਹੜੇ ਇੱਦਾਂ ਦੇ ਹਾਲਾਤਾਂ ਦੇ ਵਿੱਚ ਵੀ ਇਨਸਾਨਾਂ ਦੀ ਜ਼ਿੰਦਗੀ ਨੂੰ ਵਾਪਸ ਭੇਜ ਦਿੰਦੇ ਆ ਜੀ। ਇੰਨੀਆਂ ਕੁ ਬੇਨਤੀਆਂ ਸੀ ਜੀ, ਇੰਨੀਆਂ ਕੁ ਜਾਣਕਾਰੀਆਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ, ਕੋਈ ਵੀ ਜਾਣਕਾਰੀ ਜੇ ਮਾਤਾ ਜੀ ਦੇ ਬਾਰੇ 'ਚ ਕੋਈ ਜਾਣਕਾਰੀ ਤੁਹਾਨੂੰ ਹੈ ਤਾਂ ਜ਼ਰੂਰ ਸਾਂਝੀ ਕਰਿਓ। ਤੇ ਜੇ ਕੰਦੋਲੇ ਵਾਲੇ ਮਾਤਾ ਜੀ ਦੇ ਬਾਰੇ 'ਚ ਕੋਈ ਉਹਨਾਂ ਨੂੰ ਜਾਣ ਪਹਿਚਾਣ ਕਰਨਾ ਚਾਹੁੰਦਾ, ਉਹਨਾਂ ਨੂੰ ਮਿਲਣਾ ਚਾਹੁੰਦਾ, ਜੇ ਕਿਸੇ ਰਿਸ਼ਤੇਦਾਰ ਦੇ ਦਿਲ ਦੇ ਵਿੱਚ ਕੋਈ ਦਰਦ ਹੈਗਾ ਵੀ ਆ ਕੇ ਉਹਨਾਂ ਨੂੰ ਮਿਲ ਕੇ ਜਾਵੇ, ਜਾਂ ਕਿਸੇ ਦੇ ਦਿਲ 'ਚ ਪਿਆਰ ਹੈਗਾ, ਤਾਂ ਉਹ ਵੀ ਸਾਡੇ ਨਾਲ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਮਾਤਾ ਜੀ ਨੂੰ ਮਿਲਣ ਲਈ ਆ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अमर को शादी।